ਇਹ ਪੰਜਾਬੀ ਸਿੰਗਰ ਰਾਏ ਜੁਝਾਰ, Jalandhar, he's from Jalandhar and I'm a Preeti Rai from Canada. So two thousand six he came there for shows, show ਲਈ ਉੱਥੇ ਆਇਆ ਸੀਗਾ। ਸੋ ਉੱਥੇ ਉਦੋਂ ਅਸੀਂ ਇੱਕ ਦੂਜੇ ਨੂੰ ਮਿਲੇ ਹਾਂ। ਸ਼ੋਅ ਡਿਊਰਿੰਗ ਦ ਸ਼ੋਜ਼ ਅਸੀਂ ਅ, ਮਿਲੇ, ਨੰਬਰ ਐਕਸਚੇਂਜ ਕੀਤੇ ਐਂਡ ਉੱਥੇ ਆ ਕੇ ਆਫ ਕੋਰਸ ਜਿੱਦਾਂ ਹੁੰਦਾ ਹੈ ਕਿ dating and all that, so ਸਾਡੀ ਡੇਟ ਸ਼ੁਰੂ ਹੋਈ ਐਂਡ then ਗੱਲ ਅੱਗੇ ਤੱਕ ਕਾਫੀ ਚਲੇ ਗਈ ਐਂਡ ਮੈਰਿਜ ਦੀ ਮੈਨੂੰ ਕਹਿੰਦਾ ਸੀ ਕਿ ਮੈਂ ਤੇਰੇ ਨਾਲ ਕਰਨੀ ਆ। ਸੋ ਮੈਂ ਉਸ ਚੀਜ਼ ਤੇ ਟਰਸਟ ਕੀਤਾ, ਬਲੀਵ ਕੀਤਾ ਤੇ ਬਸ, and I'm here today.
Ma'am, ਜਦੋਂ ਸ਼ੋਅ ਲਗਾਉਣ ਗਏ ਸੀਗੇ ਉੱਥੇ ਤੇ ਸ਼ੋਅ ਤੋਂ ਬਾਅਦ ਜਦੋਂ ਉਹਨਾਂ ਦੇ ਸ਼ੋਅ ਖਤਮ ਹੋ ਗਏ, ਕਿੰਨੀ ਦੇਰ ਉੱਥੇ ਰਹੇ ਨੇ ਕੈਨੇਡਾ ਦੇ ਵਿੱਚ?
ਇਹ ਸਤੰਬਰ ਟਵੰਟੀਥ ਨੂੰ ਦੋ ਹਜ਼ਾਰ ਛੇ ਦੇ ਵਿੱਚ ਵਾਪਸ ਆ ਗਏ ਸੀ। I think twenty twenty-five days ਰਹੇ ਸੀ ਉੱਥੇ।
ਉਸ ਤੋਂ ਬਾਅਦ ਵੀ ਵਿੱਚ ਗਏ ਨੇ ਕਦੀ ਕੈਨੇਡਾ?
ਹਾਂਜੀ, ਬਹੁਤ ਵਾਰੀ ਗਏ ਆ, ਉੱਥੇ ਜਾਂਦੇ ਰਹੇ ਨੇ। ਈਵਨ ਆਫਟਰ ਜਦੋਂ ਅਸੀਂ ਇਕੱਠੇ ਸੀਗੇ, ਉਦੋਂ ਬਾਅਦ ਮੇਰੇ ਕਾਫੀ ਫੈਮਿਲੀ ਫੰਕਸ਼ਨਸ ਇਹਨੇ ਕੈਨੇਡਾ ਅਟੈਂਡ ਕੀਤੇ। ਮੇਰੀ ਫੈਮਲੀਜ਼ ਨੂੰ, ਐਵਰੀ ਈਚ ਫੈਮਿਲੀ ਮੈਂਬਰ ਨੂੰ ਮਿਲਿਆ ਉੱਥੇ, ਹਰ ਇੱਕ ਦੇ ਨਾਲ ਘਰੇ ਵਿਜ਼ਿਟ ਨਾ। I have all the pictures and everything ਤੇ ਬਾਕੀ ਫੰਕਸ਼ਨ ਸਾਰੇ ਇਹਨੇ ਅਟੈਂਡ ਕੀਤੇ ਉੱਥੇ, ਕੈਨੇਡਾ ਜਾਂਦਾ ਰਿਹਾ।
ਤੁਸੀਂ ਕਿੰਨੀ ਅਹ ਤੁਸੀਂ ਕਦੋਂ ਆਏ ਉਹਨਾਂ ਦੇ ਨਾਲ ਇੱਥੇ ਇੰਡੀਆ ਦੇ ਵਿੱਚ?
ਮੈਂ ਦੋ ਹਜ਼ਾਰ ਸੱਤ ਦੇ ਵਿੱਚ ਇੱਥੇ ਉਹਨਾਂ ਕੋਲ ਆ ਗਈ ਸੀਗੀ। ਆਤਮਾ ਸਿੰਘ ਅਰਬਨ ਅਸਟੇਟ ਕਪੂਰਥਲਾ ਅਸੀਂ ਰਹਿੰਦੇ ਰਹੇ ਹਾਂ। six years we lived together. So ਅਸੀਂ ਉੱਥੇ ਤੇਰਾਂ ਦੇ ਵਿੱਚ ਮੈਂ when I become pregnant, ਫਿਰ ਮੈਂ ਕੈਨੇਡਾ ਵਾਪਸ ਗਈ ਸੀ to give a birth to my child.
ਤੇ ਹੁਣ ਤੁਹਾਡੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਹੈ, ਤੇ ਰੀਸੈਂਟਲੀ ਪਹਿਲਾਂ ਤੁਹਾਡੀ ਅ, ਕਦੋਂ ਗੱਲ ਹੋਈ ਸੀ ਤੇ ਐਫ ਆਈ ਆਰ ਦਰਜ ਕਰਾਉਣ ਦੇ ਵਿੱਚ ਕਿੰਨਾ ਕੁ ਸਮਾਂ ਫਰਕ ਰਿਹਾ?
Um, ਲਾਸਟ ਗੱਲ ਸਾਡੀ ਹੋਈ ਸੀ ਅਕਤੂਬਰ ਟਵੰਟੀ ਫੋਰਥ ਨੂੰ, twenty twenty-four, month one one and half month ago. So ਉਦੋਂ ਮੈਨੂੰ ਕਾਲ ਕੀਤੀ ਸੀ ਉਹਨਾਂ ਨੇ, ਬਸ ਇਹੀ ਕਿ ਮੈਂ ਤੈਨੂੰ ਸਮਝਾਉਂਦਾ ਆ, ਤੈਨੂੰ ਇੱਦਾਂ ਆ। ਪਹਿਲਾਂ ਉੱਦਾਂ ਮੈਨੂੰ ਡਰਾਉਂਦੇ ਧਮਕਾਉਂਦੇ ਰਹੇ, ਫਿਰ ਮੈਨੂੰ ਪਿਆਰ ਨਾਲ ਕਿ ਤੂੰ ਸੁਣ ਲਾ, ਕਿਉਂਕਿ ਉਹਨੂੰ ਉਦੋਂ ਪਤਾ ਲੱਗ ਗਿਆ ਸੀ ਕਿ ਮੈਂ ਕੰਪਲੇਂਟ ਕਰਤੀ ਹੈ। ਸੋ ਇਹ ਮੈਨੂੰ ਕਹਿ ਰਿਹਾ ਸੀ ਕਿ ਕੀ ਹੋ ਜਾਊਗਾ ਕੰਪਲੇਂਟ ਕਰਕੇ, ਤੂੰ ਘਰ ਖਰਾਬ ਕਰ ਲੇਂਗੀ ਆਪਣਾ ਵੀ, ਘਰ ਜਿਹੜਾ ਹੈ ਹੀ ਨਹੀਂ ਉਹਨੂੰ ਮੈਂ ਕੀ ਖਰਾਬ ਕਰੂੰਗੀ।
ਆਫਟਰ ਐਫ I R.
ਨਹੀਂ,
ਦਸ ਨੂੰ
ਨਹੀਂ ਨਹੀਂ
after application.
F I R ਹੋਈ।
after After complaint application.
ਦਸ ਨੂੰ ਹੋਈ ਨਾ ਤੁਹਾਡੇ, ਚੌਦਾਂ ਨੂੰ ਐਫ I R ਹੋ ਗਈ ਨਾ।
ਤੇ ਹੁਣ ਤੁਹਾਡੇ ਵੱਲੋਂ ਐਫ ਆਈ ਆਰ ਰਜਿਸਟਰ ਕਰਵਾ ਦਿੱਤੀ ਗਈ ਹੈ। ਉਮੀਦ ਹੈ ਇਨਸਾਫ ਮਿਲਣ ਦੀ? ਪੁਲਿਸ ਅਧਿਕਾਰੀਆਂ ਨਾਲ ਕਿਸੇ ਨਾਲ ਗੱਲਬਾਤ ਹੋਈ? ਐਨ ਆਰ ਆਈ ਸੈਕਸ਼ਨ ਤੁਸੀਂ ਮਿਲੇ ਹੋ ਜਿਹੜੇ ਐਨ ਆਰ ਆਈ ਪ੍ਰਧਾਨ ਨੂੰ, ਕੀ ਕਹਿਣਾ ਉਹਨਾਂ ਦਾ ਕੁੱਲ ਮਿਲਾ ਕੇ ਦੋਨੋਂ ਸਾਰੇ?
ਆਫ ਕੋਰਸ, ਮੈਂ ਪਹਿਲਾਂ ਵੀ ਜਿੱਦਾਂ ਦੱਸਿਆ ਕਿ ਪੁਲਿਸ ਸਪੋਰਟ ਕਰ ਰਹੀ ਹੈਗੀ ਹੈ। ਪੁਲਿਸ ਨੇ ਆਪਣਾ ਕੰਮ ਬਹੁਤ ਵਧੀਆ ਤਰੀਕੇ ਨਾਲ ਕੀਤਾ। ਮੈਨੂੰ ਕੋਈ ਇਸ ਪੁਲਿਸ ਨਾਲ ਕੋਈ ਕੰਪਲੇਂਟ ਨਹੀਂ ਹੈਗੀ। ਪੁਲਿਸ ਆਪਣਾ ਕੰਮ ਸਾਰਾ ਬਹੁਤ ਵਧੀਆ ਤਰੀਕੇ ਨਾਲ ਕਰ ਰਹੀ ਹੈ ਔਰ ਪੂਰੀ ਤਰ੍ਹਾਂ ਉਹਨਾਂ ਨੇ ਸਹਿਯੋਗ ਕੀਤਾ, ਨਾਈਸਲੀ ਟਰੀਟ ਵੀ ਕੀਤਾ ਵਧੀਆ। ਪਰ ਜਿਹੜਾ ਜਿਵੇਂ ਹੁਣ ਲੋਕਲ ਸਿੰਗਰ ਆ, ਇੱਕ ਸਿੰਗਰ ਆ, ਉਹ ਪਾਵਰ ਤੁਹਾਨੂੰ ਤੁਸੀਂ ਮੈਸੇਜ ਤੇ ਸੁਣ ਹੀ ਚੁੱਕੇ ਆ ਕਿ ਉਹ ਪਾਵਰ ਆਪਣੀ ਦੱਸ ਰਿਹਾ ਆ। ਪੋਲੀਟੀਕਲ ਦਬਾਅ ਜਿਹੜਾ ਮੈਂ ਪਹਿਲਾਂ ਵੀ ਦੱਸਿਆ ਕਿ ਪੁਲਿਸ ਤੇ ਵੀ ਹੋ ਰਿਹਾ ਹੈਗਾ। ਉਹ ਆਪਣੀ ਜੌਬ ਕਰ ਰਹੇ ਆ, ਪਰ ਉਹ ਐਂਡ ਆਫ ਦਾ ਡੇ ਉਹ EMPLOYEES ਨੇ ਵਿਚਾਰੇ, ਉਹ ਪ੍ਰੈਸ਼ਰ ਥੱਲੇ ਹੈਗੇ ਨੇ, ਪਰ ਉਹ ਆਪਣਾ ਕੰਮ ਕਰੀ ਜਾ ਰਹੇ ਹੈਗੇ ਨੇ। ਸੋ ਮੈਂ ਉਹਨਾਂ ਤੋਂ ਇਹੀ ਹੋਪ ਕਰਦੀ ਹਾਂ ਔਰ ਕਿ ਉਹ ਉਹਨੂੰ ਛੇਤੀ ਤੋਂ ਛੇਤੀ ਅਰੈਸਟ ਕਰ ਲੈਣਗੇ।
ਲੱਗ ਰਿਹਾ ਹੈਗਾ ਕਿ ਇਸ ਅਹ ਕਿਉਂਕਿ ਤੁਹਾਡੇ ਵੱਲੋਂ ਜਿਹੜੀ ਐਫ ਆਈ ਆਰ ਦਰਜ ਕਰਵਾਈ ਗਈ ਹੈ, ਹੁਣ ਲੜਾਈ ਲੜਨੀ ਪੈ ਰਹੀ ਹੈ, ਕਿਤੇ ਨਾ ਕਿਤੇ ਮੁਸੀਬਤ ਦਾ ਸਾਹਮਣਾ ਕਰਨਾ ਪੈ ਰਿਹਾ, ਕੋਈ ਪ੍ਰੈਸ਼ਰਾਈਜ਼ ਵੀ ਤੁਹਾਨੂੰ ਕੀਤਾ ਜਾਣਾ ਹੋਊਗਾ ਜਾਂ ਐਫ ਆਈ ਆਰ ਜਿਹੜੀ ਕਰਵਾਈ ਹੈ ਵਾਪਸੀ ਜਾਂ ਸ਼ਿਕਾਇਤ ਨੂੰ ਲੈ ਕੇ ਕਿਸ ਤਰ੍ਹਾਂ ਦੀ ਕੋਈ ਮੈਂਟਲੀ ਹਰਾਸਮੈਂਟ ਵਗੈਰਾ ਕੁਛ?
ਆਨੈਸਟਲੀ ਦੱਸਾਂ ਮੈਂ ਤੁਹਾਨੂੰ, ਸੱਚ ਇਮੋਸ਼ਨਲ ਆਨਸਰ, ਜਿਹੜੀ ਮੈਂ ਲਾਸਟ twelve years mentally harassment ਸਹੀ ਆ, ਸਿੰਗਲ ਮਦਰ ਹੋ ਕੇ ਬੱਚੇ ਨੂੰ ਐਂਡ ਇਕੱਲਿਆਂ ਟਾਈਮ ਕੱਟਿਆ ਆ, ਇਹ ਕੁਛ ਵੀ ਨਹੀਂ ਉਹਦੇ ਮੂਹਰੇ, ਕੁਛ ਵੀ ਨਹੀਂ ਉਹਦੇ ਮੂਹਰੇ ਹੈਗਾ, and I'm ready for it. ਜਿੱਦਾਂ ਮੈਂ ਦੱਸਿਆ, ਜਦੋਂ ਇੱਕ ਕੁੜੀ ਵਾਈਫ ਹੁੰਦੀ ਆ, ਸਿਸਟਰ ਹੁੰਦੀ ਆ, ਇੰਨੀ ਸਟਰੋਂਗ ਰਹਿੰਦੀ, ਜਦੋਂ ਮਦਰ ਹੁੰਦੀ ਆ, ਦੁਨੀਆ ਦੀ ਕੋਈ ਪਾਵਰ ਉਹਨੂੰ ਹਰਾ ਨਹੀਂ ਸਕਦੀ ਔਰ ਮੈਨੂੰ ਕੋਈ ਪਾਵਰ ਹਰਾ ਨਹੀਂ ਸਕੂਗੀ। It's about my son, ਔਰ ਮੈਨੂੰ ਕੋਈ ਵੀ ਹਰਾ ਨਹੀਂ ਸਕੂਗੀ।
ਲੱਗ ਰਿਹਾ ਕਿ ਕਿਉਂਕਿ ਹੁਣ ਤੁਸੀਂ ਪਾਰਟਿਕੂਲਰ ਤਾਂ ਇੱਥੇ ਰਹਿ ਨਹੀਂ ਰਹੇ ਹੋ, ਤੁਹਾਨੂੰ ਆਉਣਾ ਜਾਣਾ ਪੈ ਰਿਹਾ, ਬੰਦਾ ਵੈਸੇ ਹੀ ਹਰਾਸ ਹੋ ਜਾਂਦਾ ਹੈ ਕਿਉਂਕਿ ਇੱਕ ਕਾਫੀ ਲੌਂਗ ਡਿਸਟੈਂਸ ਸਫ਼ਰ ਹੁੰਦਾ ਹੈ ਔਰ ਇੱਥੇ ਤੁਸੀਂ ਐਫ ਆਈ ਆਰ ਰਜਿਸਟਰਡ ਕਰਾਈ ਹੈ, ਲੱਗ ਰਿਹਾ ਕਿ ਇਨਸਾਫ ਮਿਲ ਪਾਏਗਾ, ਲੜਾਈ ਜਿੱਤ ਪਾਉਂਗੇ, ਉਸ ਨੂੰ ਸਜ਼ਾ ਹੋ ਪਾਏਗੀ ਜਾਂ ਉਹ ਅਰੈਸਟ ਹੋ ਪਾਏਗਾ?
ਮੈਨੂੰ ਉਮੀਦ ਪੂਰੀ ਹੈ, ਲੱਗ ਵੀ ਰਿਹਾ ਆ, ਕਿਉਂਕਿ ਜੇ ਸੱਚ ਦਾ ਸਾਥ ਸਾਰੇ ਦੇਣਗੇ, ਬਾਕੀ ਤੁਸੀਂ ਹੈਗੇ ਆ, ਮੀਡੀਆ ਚਾਹੇ ਤਾਂ ਕੁਛ ਨਹੀਂ ਕੀ ਨਹੀਂ ਕਰ ਸਕਦਾ ਹੈਗਾ, ਰਾਈਟ? ਉਹਨੇ ਮੀਡੀਆ ਨੂੰ ਹੀ ਗਾਲ ਕੱਢੀ ਔਰ ਮੈਂ ਮੀਡੀਆ ਨੂੰ ਹੀ ਰਿਕੁਐਸਟ ਕਰ ਰਹੀ ਹੈਗੀ ਆ। ਸੋ ਸਭ ਕੁਝ ਹੋ ਸਕਦਾ, ਸਭ ਕੁਝ ਕਰ ਸਕਦਾ। ਕਦ ਤੱਕ ਪੋਲੀਟੀਕਲ ਦਬਾਅ ਪਾਊਗਾ? ਜਿਹੜੇ ਆਫੀਸਰਸ ਵੀ ਨੇ, ਉਹ ਵੀ ਕਿਤੇ ਨਾ ਕਿਤੇ ਫੈਮਿਲੀ ਮੈਂਬਰਸ ਹੈਗੇ ਨੇ, ਕਿਤੇ ਨਾ ਕਿਤੇ ਦੋ ਮਿੰਟ ਲਈ ਬੈਠ ਕੇ ਸੋਚਣਗੇ ਤਾਂ ਸਹੀ, if this happen to their daughter and sister, ਜੇ ਉਹਨਾਂ ਦੇ ਕਿਸੇ ਫੈਮਿਲੀ ਮੈਂਬਰ ਨਾਲ ਇਹ ਹੈਪਨ ਹੁੰਦਾ, ਕਿ ਉਹ ਸਟਿਲ ਸਪੋਰਟ ਕਰਦੇ ਇੱਦਾਂ ਦੇ ਪਰਸਨ ਨੂੰ, ਰਾਈਟ? ਸੋ ਮੈਂ ਉਹਨਾਂ ਨੂੰ ਵੀ ਰਿਕੁਐਸਟ ਕਰੂੰਗੀ ਜੋ ਇਹਨੂੰ ਸਪੋਰਟ ਕਰ ਰਹੇ ਹੈਗੇ ਨੇ ਕਿ ਤੁਸੀਂ ਇੱਕ ਵਾਰ ਇਹ ਸੋਚ ਕੇ ਦੇਖੋ ਕਿ ਜਦੋਂ ਕਿਸੇ ਕੁੜੀ ਨੂੰ ਇੱਦਾਂ ਕੋਈ ਖਰਾਬ ਕਰਦਾ ਆ, ਉਹ ਕੁੜੀ ਕੱਲ੍ਹ ਨੂੰ ਤੁਹਾਡੀ ਫੈਮਿਲੀ ਮੈਂਬਰ ਵੀ ਹੋ ਸਕਦੀ ਹੈਗੀ ਆ। So don't support these people, please.
Appeal ਕਰਨਾ ਚਾਹੋਗੇ ਤੁਸੀਂ ਸਰਕਾਰ ਨੂੰ, ਪੁਲਿਸ ਪ੍ਰਸ਼ਾਸਨ ਨੂੰ, ਪ੍ਰਸ਼ਾਸਨ ਨੂੰ?
ਤੁਹਾਡੇ ਬੇਟੇ ਦਾ
ਡੈਫੀਨੇਟਲੀ ਮੈਂ ਰਿਕੁਐਸਟ ਕਰੂੰਗੀ ਹੱਥ ਜੋੜ ਕੇ ਸਾਰਿਆਂ ਨੂੰ, ਇੱਥੇ ਦੇ ਮੀਡੀਆ ਨੂੰ, ਇੱਥੇ ਦੀ ਸਾਰੀ ਗਵਰਨਮੈਂਟ ਨੂੰ। ਪੁਲਿਸ ਤਾਂ ਮੇਰੀ ਸਪੋਰਟ ਕਰ ਹੀ ਰਹੀ ਆ, ਪੁਲਿਸ ਦਾ thank you ਮੈਂ ਕਰੂੰਗੀ ਬਹੁਤ ਕਿ ਉਹਨਾਂ ਨੇ ਮੇਰਾ ਇੱਥੇ ਤੱਕ ਸਾਥ ਦਿੱਤਾ ਔਰ ਮੈਂ ਉਮੀਦ ਕਰਦੀ ਹਾਂ ਕਿ ਉਹ ਨੈਕਸਟ ਵੀ ਮੈਨੂੰ ਇੱਦਾਂ ਹੀ ਸਾਥ ਦੇਣਗੇ। ਅਤੇ ਬਾਕੀ ਇੱਥੇ ਦੇ ਲੋਕ ਜਿਹੜੇ ਦੁਨੀਆ ਆ, ਬਹੁਤ ਇਮੋਸ਼ਨਲ ਪੀਪਲ ਆ, ਉਹ ਮੇਰੀ ਫੀਲਿੰਗਸ ਅਤੇ ਇਮੋਸ਼ਨਸ ਨੂੰ ਪ੍ਰੋਪਰ ਸਮਝਣਗੇ ਕਿ ਮੈਂ ਕਿਸ ਚੋਂ ਲੰਘੀ ਹੈਗੀ ਹਾਂ, ਕਿਸ ਟਾਈਮ ਚੋਂ ਲੰਘੀ ਹੈਗੀ ਹਾਂ ਔਰ ਉਹ ਟਵੈਲਵ ਇਅਰਸ ਮੇਰੇ ਲਈ ਮੈਂ ਇੱਕ ਬਹੁਤ ਸਜ਼ਾ ਬੁਰੀ ਕੱਟੀ ਹੈਗੀ ਆ।
ਲਾਸਟ ਤੁਹਾਡੇ ਅਹ, ਬੇਟੇ ਦਾ ਕੀ ਸਟੈਂਡ ਹੈ ਇਸ ਚੀਜ਼ ਨੂੰ ਲੈ ਕੇ, ਮਤਲਬ ਕਿ ਦੇ
ਮੇਰਾ ਬੇਟਾ, ਜੇ ਮੇਰਾ ਬੇਟਾ ਮੇਰੇ ਕੋਲ ਨਾ ਹੁੰਦਾ ਜਾਂ ਮੇਰਾ ਬੇਟਾ ਮੈਨੂੰ ਪਾਵਰ ਨਾ ਦਿੰਦਾ, ਮੈਂ ਸ਼ਾਇਦ ਇੱਥੇ ਅੱਜ ਖੜੀ ਜਾਂ ਬੈਠੀ ਨਾ ਹੁੰਦੀ। ਮੇਰਾ ਬੇਟਾ ਹੀ ਮੈਨੂੰ ਇੱਥੇ ਤੱਕ ਭੇਜਣ ਵਾਲਾ ਆ। ਮੇਰਾ ਬੇਟਾ ਹੀ ਕਹਿ ਰਿਹਾ ਕਿ why don't you fight yourself, ਤੂੰ ਕਦ ਤੱਕ? ਮੇਰੇ ਬੇਟੇ ਨੇ ਕਿਹਾ, ਮੰਮਾ, ਜਦੋਂ ਮੈਂ eight year old ਸੀਗਾ, ਮੈਨੂੰ ਇੰਟਿਊਸ਼ਨ ਹੋਣ ਲੱਗ ਗਈ ਸੀ ਕਿ ਡਾਡਾ is a fake.
ਕਿ ਉਹ ਸਿਰਫ ਟਾਈਮ ਪਾਸ ਲਈ ਮੈਨੂੰ ਗੱਲ ਕਰਦਾ ਆ, ਤੈਨੂੰ ਲਵ ਨਹੀਂ ਕਰਦਾ, because ਜਦੋਂ ਮੇਰੇ ਨਾਲ ਗੱਲ ਕਰਦਾ, ਉਹਨੇ ਕਦੇ ਨਹੀਂ ਕਿਹਾ ਵੀ ਮੈਂ ਮੰਮਾ ਨਾਲ ਗੱਲ ਕਰਨੀ ਹੈ, ਮੰਮਾ ਕਿੱਦਾਂ। ਉਹ ਸਿਰਫ ਇਨਕੁਆਇਰੀ ਕਰਦੇ ਸੀ, ਮੰਮਾ ਕਿੱਥੇ ਆ, ਕੰਮ ਤੇ ਆ, that's it. ਤੁਸੀਂ ਆਲਵੇਜ਼ ਕਰਾਈ ਕਰਦੇ ਆ। ਉਹਨੇ ਬੜੇ ਮੈਸੇਜਸ ਛੱਡੇ, ਡਾਡਾ ਮੰਮਾ, she loves you so much. ਕਿਸੇ ਫੰਕਸ਼ਨ ਤੇ ਗਏ, ਸਾਰੇ ਕਪਲ ਸਲੋ ਡਾਂਸ ਕਰ ਰਹੇ ਸੀ, my son was start crying ਕਿਉਂਕਿ ਮੈਂ ਬੈਠੀ ਸਾਰੇ ਕਪਲਸ ਨੂੰ ਦੇਖ ਰਹੀ ਸੀ। That was a emotional moment. ਔਰ ਉਸ ਵਕਤ ਉਹਨੇ ਆ ਕੇ ਮੈਸੇਜ ਛੱਡਿਆ ਕਿ ਡਾਡਾ, ਮੰਮਾ ਇਕੱਲੇ ਸੀਗੇ, ਮੈਂ ਬਹੁਤ ਬੈਡ ਫੀਲ ਕਰ ਰਿਹਾ, ਮੈਂ ਚਾਹੁੰਦਾ ਕਿ ਤੁਸੀਂ ਆਵੋ ਮੰਮਾ ਕੋਲ ਔਰ ਮੰਮਾ ਤੇ ਤੁਸੀਂ ਇਕੱਠੇ ਡਾਂਸ ਕਰੋ, we can have a trip together ਸਾਰੇ ਪਾਸੇ। ਉਹ ਮੈਨੂੰ ਸਮਝਾਉਣ ਵਾਲਾ ਮੇਰਾ ਬੇਟਾ ਆ। ਮੈਂ ਹੁਣ ਤੱਕ ਇਮੋਸ਼ਨਲੀ, ਜਦੋਂ ਤੁਸੀਂ ਕਿਸੇ ਵੀ ਕਦੇ ਗੱਲ ਕਰੋਗੇ ਫੈਮਿਲੀ ਮੈਂਬਰ, ਮੈਨੂੰ ਸਾਰੇ ਕਹਿੰਦੇ ਸੀ ਕਿ ਟੂ ਮੱਚ ਅਟੈਚਡ ਆ ਉਹਦੇ ਨਾਲ, ਉਹਨੂੰ ਲਿਸਨ ਕਰੀ ਜਾਂਦੀ ਆ, ਉਹਦੇ ਝੂਠ ਤੇ ਬਲੀਵ ਕਰੀ ਜਾਂਦੀ ਆ। ਔਰ ਮੇਰੇ ਸਨ ਨੇ ਮੈਨੂੰ ਕਿਹਾ, "Don't believe him." ਔਰ ਉਹਨੇ ਮੈਨੂੰ ਸਟਰੋਂਗਲੀ ਕਿਹਾ ਕਿ ਮੰਮਾ, ਗੋ। ਅੱਜ ਵੀ ਉਹਨੇ ਮੈਨੂੰ ਹੱਗ ਕੀਤਾ, ਕਿਸ ਕੀਤਾ ਔਰ ਕਹਿੰਦਾ, "All the best, you are a wonder woman, you can a fight."
ਉਦੋਂ ਤੋਂ ਉਹਨੇ ਮੈਸੇਜ ਕਰਕੇ ਆਪਣੇ ਫਾਦਰ ਨੂੰ ਕਹਿ ਦਿੱਤਾ ਕਿ ਤੁਸੀਂ ਵਾਪਸ ਆਓ, but still he wants to be
He doesn't want he doesn't want. He said, ਉਹਨੇ ਮੈਨੂੰ ਇੱਕੋ ਹੀ ਗੱਲ ਕਹੀ, ਮੈਂ ਉਹਦੇ ਨਾਲ ਬੈਠ ਕੇ ਜਦੋਂ ਗੱਲ ਕੀਤੀ, ਬਟ ਜੇ ਕੱਲ੍ਹ ਨੂੰ ਮੰਮਾ wants be with him, what's your react? ਕਹਿੰਦਾ, ਮੈਂ ਤੈਨੂੰ ਛੱਡ ਦੂੰਗਾ। ਹੀ ਸੈਡ ਕਿ mama he said ਕਿ ਨੋ, ਜੇ ਉਹ ਕਹਿ ਸਕਦਾ, ਮੈਂ ਉਹਦਾ ਸਨ ਹੀ, ਮੈਂ ਕਿਉਂ ਨਹੀਂ ਕਹਿ ਸਕਦਾ he is not my father?
he leave you if you
ਮੇਰੀ ਰਿਸਪੈਕਟ ਮੈਂ ਕਿਉਂ ਨਹੀਂ ਕਹਿ ਸਕਦਾ? ਮੇਰੀ ਇਨਸਲਟ ਕੀਤੀ ਆ।
ਨਹੀਂ, ਕੱਲ ਜੇ ਅਹ, ਉਹ ਆਪਣੀ ਫੈਮਿਲੀ ਨੂੰ ਛੱਡ ਕੇ ਜਿਹੜੀ ਉਹ ਤੁਸੀਂ ਕਹਿ ਰਹੇ ਕਿ ਉਹ ਆਪਣੀ ਫੈਮਿਲੀ।
ਕਿ ਉਹ ਉਹਨਾਂ ਦੇ ਬੱਚੇ ਨਹੀਂ ਹੈਗੇ? ਬੱਚਿਆਂ ਦੀ ਕੋਈ ਫਾਲਟ ਨਹੀਂ ਗੀ। ਉਹ ਨਿੱਕੇ ਬੱਚਿਆਂ ਦੀ, ਚਾਹੇ ਉੱਥੇ ਨੇ ਚਾਹੇ ਉੱਥੇ ਆ, ਨਾ ਉਹਨਾਂ ਦਾ ਕਸੂਰ ਆ। I'm not that kind of woman. Mother, ਸਾਰੇ ਬੱਚੇ ਸੇਮ ਹੁੰਦੇ ਆ। ਸੋ ਬੱਚਿਆਂ ਨੂੰ, ਉਹਨਾਂ ਨੂੰ ਵੀ ਫਾਦਰ ਚਾਹੀਦਾ ਆ। ਉਹਨਾਂ ਦੀ ਵੀ ਕੋਈ ਗਲਤੀ, ਬੱਚਿਆਂ ਦੀ ਤਾਂ ਕੋਈ ਗਲਤੀ ਨਹੀਂ ਨਾ ਉਹਨਾਂ ਦੀ।
According to justice, ਮਤਲਬ ਕਿ ਉਹਨੂੰ ਇੱਕ ਸਜ਼ਾ ਮਿਲੇ।
ਸਜ਼ਾ ਉਸ ਪਰਸਨ ਨੂੰ ਮਿਲਣੀ ਚਾਹੀਦੀ ਹੈ, ਬੱਚਿਆਂ ਨੂੰ ਨਹੀਂ ਮਿਲਣੀ।